ਲਓ ਜੀ ਸੱਜਣੋ, ਜਿਨ੍ਹਾਂ ਨੇ ਲੈਣਾ ਸਵਰਾਜ 855, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਕਿੰਨਾ ਮਾਡਲ ਆ ਤੇ ਕਿੰਨੇ 'ਚ ਬਣ ਜਾਊਗਾ, ਸਾਰਾ ਕੁਝ ਦੱਸਾਂਗੇ। ਪਹਿਲਾਂ ਤਾਂ ਏਅਰ ਕੰਟੇਨਰ ਲੱਗਿਆ ਹੋਇਆ ਹੈਗਾ ਤੇ ਕਿਰਲੋਸਕਰ ਇੰਜਨ ਆ। ਤੇ ਮਾਡਲ ਦੀ ਗੱਲ ਕਰੀਏ ਤਾਂ 2002 ਮਾਡਲ ਆ ਸਵਰਾਜ 855। ਪਹਿਲਾਂ ਤਾਂ ਟਾਇਰ ਦੇਖ ਲਓ, 90 ਪੈਸੇ ਮੂਹਰਲੇ ਟਾਇਰ ਨੇ, ਰਿੰਬ ਵੀ ਚੈੱਕ ਕਰ ਲਓ ਮੂਹਰਲੇ, ਤੇ ਪਿਛਲੇ ਟਾਇਰ ਵੀ ਆ ਜਿਹੜੇ ਉਹ ਵੀ 90 ਪੈਸੇ ਨੇ। ਤੇ ਗੁੱਡਈਅਰ ਦੇ ਟਾਇਰ ਲੱਗੇ ਹੋਏ ਨੇ, ਰਿੰਬ ਵਗੈਰਾ ਦਾ ਐਨ ਪੂਰਾ ਚੰਗਾ ਸਾਫ਼ ਪਿਆ, ਮਗਰਾਟਾਂ ਦੇ ਵਿੱਚੋਂ ਵੀ ਐਨ ਚੈੱਕ ਕਰ ਲਓ, ਕਿਸੇ ਪਾਸੇ ਵੀ ਕੋਈ ਜੰਗਾਲ ਨਹੀਂ ਲੱਗਾ ਹੋਇਆ। ਇੰਡੀਕੇਟਰਾਂ ਤੇ ਆ ਦੇਖੋ, ਜੜੀਆਂ ਵਗੈਰਾ ਪੂਰੀਆਂ ਚੰਗੀਆਂ ਲੱਗੀਆਂ ਹੋਈਆਂ ਨੇ। ਤੇ ਪਹਿਲਾਂ ਤਾਂ ਹੁੱਕ ਦੇਖੋ, ਕਿੰਨੀ ਹੈਵੀ ਹੁੱਕ ਲੱਗੀ ਹੋਈ ਆ ਤੇ ਲੈਂਕਾਂ ਲੂਕਾਂ ਵਗੈਰਾ ਦਾ ਸਾਰਾ ਦਾ ਚੰਗਾ ਟਰੈਕਟਰ। ਤੇ ਪੰਜਾਬ ਦਾ ਨੰਬਰ ਆ PB 31, Mansa ਦਾ ਨੰਬਰ। ਜਿੰਨਾ ਵੀ ਟਰੈਕਟਰ ਆ ਸਾਰਾ ਓਰੀਜਨਲ ਆ ਤੇ ਸਿਸਟਮ ਵਗੈਰਾ ਲੱਗਿਆ ਹੋਇਆ ਹੈਗਾ। ਤੇ ਅੱਜ ਇਹ ਟਰੈਕਟਰ ਹੈਗਾ ਸੀ ਸੋਮਵਾਰ ਟਰੈਕਟਰ ਮੰਡੀ ਦੇ ਵਿੱਚ, ਇਹ ਜਿਹੜੀ ਤਰਕਸ਼ੀਲ ਦੇ ਕੋਲੇ ਮੰਡੀ ਆ ਉਸ ਮੰਡੀ ਦੇ ਵਿੱਚ ਸੀਗਾ। ਤੇ ਬਾਈਆਂ ਦਾ ਪਿੰਡ ਹੈਗਾ ਬੁੱਗਰ ਮਟੇਰ। ਨੰਬਰ ਹੈ ਜਿਹੜਾ ਟਾਈਟਲ ਦੇ ਵਿੱਚ ਪਾਇਆ ਹੋਇਆ ਹੈਗਾ, ਤਾਂ ਕਰ ਲਿਓ ਕੰਟੈਕਟ। ਤੇ ਪੰਪ ਵਗੈਰਾ ਚੂਰਾ ਦੇਖ ਲਓ, ਕਿਸੇ ਪਾਸੇ ਵੀ ਨਹੀਂ, ਸੀਲਡ ਟਰੈਕਟਰ ਹੈ। ਤੇ ਕਿਸੇ ਪਾਸੇ ਵੀ ਆਹ ਦੇਖੋ ਸੀਲਡ ਟਰੈਕਟਰ ਆ, ਨਾਟਾਂ ਤੋਂ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਟਰੈਕਟਰ ਚੱਲਿਆ। ਤੇ ਸਿਸਟਮ ਲੱਗਿਆ ਹੋਇਆ ਚੰਗਾ, ਛਤਰੀ ਵਗੈਰਾ ਪਿੱਛੋਂ ਚੰਗੀ ਲੱਗੀ ਹੋਈ ਆ ਤੇ ਜਿੰਨਾ ਲਾਈਟਾਂ ਵਗੈਰਾ ਪੂਰੀਆਂ ਚੰਗੀਆਂ ਲੱਗੀਆਂ ਹੋਈਆਂ ਨੇ। ਜਿਨ੍ਹਾਂ ਨੇ ਲੈਣਾ 2002 ਮਾਡਲ ਸਵਰਾਜ 855 ਤਾਂ ਕਰ ਲਿਓ ਕੰਟੈਕਟ, ਨੰਬਰ ਟਾਈਟਲ ਦੇ ਵਿੱਚ ਪਾਇਆ ਹੋਇਆ। ਬਾਈ ਕੁਲਵੀਰ, ਬੁੱਗਰ ਮੰਡੇਰ ਪਿੰਡ ਆ। ਤੇ ਅੱਜ ਇਹ ਮੰਡੀ ਦੇ ਵਿੱਚ ਆਇਆ ਹੋਇਆ ਸੀ ਟਰੈਕਟਰ, ਜਿਹੜੀ ਤਰਕਸ਼ੀਲ ਦੇ ਛੋਟੀ ਮੰਡੀ ਲੱਗਦੀ ਆ। ਤੇ ਜੇ ਹੁਣ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਰੱਖੀ ਆ ਬਾਈਆਂ ਨੇ ਪੂਰੇ 3 ਲੱਖ ਦੀ, ਤੇ ਇਹਦੇ ਵਿੱਚੋਂ ਡਿਸਕਾਊਂਟ ਹੋ ਜੂ 10,000 ਰੁਪਿਆ, ਜਾਣੀ ਕਿ ਪੂਰੇ 2,90,000 ਰੁਪਏ ਦਾ ਇਹ ਟਰੈਕਟਰ ਆ ਜਿਹੜਾ ਉਹ ਬਣ ਜੂਗਾ। ਤੇ ਜਿਨ੍ਹਾਂ ਨੇ ਵੀ ਲੈਣਾ ਸਵਰਾਜ 855, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ, 540 ਚੱਕਰਾਂ 'ਚ ਛੇ ਝਿਰੀ ਦੇ ਵਿੱਚ ਏਅਰ ਕਲੀਨਰ ਲੱਗਿਆ ਹੋਇਆ ਹੈਗਾ। ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ ਦੇ ਵਿੱਚ ਪਾਇਆ ਹੋਇਆ। ਬੁੱਗਰ ਮੰਡੇਰ ਪਿੰਡ ਆ ਤੇ ਕਰ ਲਿਓ ਸੰਪਰਕ, ਨੰਬਰ ਟਾਈਟਲ ਦੇ ਵਿੱਚ ਪਾਇਆ ਹੋਇਆ। ਸਿਸਟਮ ਵਗੈਰਾ ਪੂਰਾ ਚੰਗਾ ਲੱਗਿਆ ਹੋਇਆ, ਦੇਖੋ ਸਾਰਾ ਵਰਕਿੰਗ ਆ, ਇਹ ਨਾਲ ਹੀ ਦੇਣਾ ਹੈਗਾ 540 ਚੱਕਰਾਂ ਦੇ ਵਿੱਚ। ਤੇ ਬੈਟਰੀ ਵਗੈਰਾ ਵੀ ਐਨ ਪੂਰੀ ਨਵੀਂ ਆ। ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ, YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਕਰ ਲਿਓ ਕੰਟੈਕਟ ਜਿਨ੍ਹਾਂ ਨੇ ਵੀ ਲੈਣਾ ਸਵਰਾਜ 855 ਤੇ 2002 ਮਾਡਲ। ਤੇ ਮੌਕੇ ਤੇ 3 ਲੱਖ ਇਹਦੀ ਡਿਮਾਂਡ ਆ, ਮੌਕੇ ਤੇ ਰੇਟ ਇਹ 2,90,000 ਰੁਪਏ ਦਾ ਬਣ ਜਾਊਗਾ। ਤੇ ਜਿਨ੍ਹਾਂ ਨੇ ਵੀ ਲੈਣਾ ਸਵਰਾਜ 855 ਤਾਂ ਕਰ ਲਿਓ ਕੰਟੈਕਟ। ਟਾਇਰ ਆ ਜਿਹੜਾ ਚੌਕੜਾ 90 ਪੈਸੇ ਆ, ਗੁੱਡਈਅਰ ਦਾ ਚੌਕੜਾ ਹੈਗਾ। ਤੇ ਕੰਡੀਸ਼ਨ ਪੱਖੋਂ ਐਨ ਪੂਰਾ ਟਰੈਕਟਰ ਚੰਗਾ ਹੈਗਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤਾਂ ਕਰ ਲਿਓ ਕੰਟੈਕਟ ਜਿਨ੍ਹਾਂ ਨੇ ਵੀ ਲੈਣਾ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਕਰ ਲਓ ਫੋਲੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ, ਮਿਹਰਬਾਨੀ।